ਜੀ ਹੁਣ ਵੀ ਜਿਹੜਾ ਡਬਲ ਡੀ ਸਿਸਟਮ ਦਾ ਇਫੈਕਟ ਬਣਿਆ ਹੋਇਆ ਹੈ ਸੋ ਉਹਦੇ ਕਰਕੇ ਆਉਣ ਵਾਲੇ ਦਿਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਥੇ ਕਿਤੇ ਜਿਹੜੀ ਬੱਦਲਵਾਈ ਹੋ ਸਕਦੀ ਹੈ ਲਾਈਟਨਿੰਗ ਹੋ ਸਕਦੀ ਹੈ ਔਰ ਹਲਕੇ ਛਿੱਟੇ ਵੀ ਪੈ ਸਕਦੇ ਨੇ ਮੈਮ ਪ੍ਰਸ਼ਾਸਨ ਜਿਹੜੀ ਹੈ ਕਿੰਨੀ ਹੈ ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ ਹੋਇਆ ਜੀ ਹੈਵੀ ਰੇਨ ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ ਬਟ ਹਲਕੀ ਬਾਰਿਸ਼ ਜਿਹੜੀ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਕਰਕੇ ਆਈਐਮਡੀ ਵੱਲੋਂ 28 ਔਰ 29 ਮਾਰਚ ਨੂੰ ਜੁੜਾ येलो ਅਲਰਟ ਵੀ ਜਾਰੀ ਕੀਤਾ ਹੈ ਮੈਮ ਫਸਲਾਂ ਦੀ ਜਿਵੇਂ ਫਸਲਾਂ ਪਾਕੇ ਤੇ ਵੀ ਕਿਸਾਨਾਂ ਵਾਸਤੇ ਕੋਈ ਚਿੰਤਾ ਵਾਲੀ ਗੱਲ ਹੈ ਕਿ ਇਸ ਮੌਸਮ ਦੇ ਵਿੱਚ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਹੈਵੀ ਰੇਨ ਜਾਂ ਗੜੇ ਮਾਰੀ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਤਾਂ ਕਰਕੇ ਕੋਈ ਚਿੰਤਾ ਦਾ ਵਿਸ਼ਾ ਇਹ ਨਹੀਂ ਹੈਗਾ ਫਾਰਮਰਸ ਵਾਸਤੇ ਵੀ ਬਟ ਕਿਉਂਕਿ ਕਿਤੇ ਕਿਤੇ ਜਿਹੜੇ ਲਾਈਟਨਿੰਗ ਜਾਂ ਹਲਕੇ ਛਿੱਟੇ ਪੈ ਸਕਦੇ ਨੇ ਸੋ ਉਹਦੇ ਕਰਕੇ ਉਹਨਾਂ ਨੂੰ ਜਿਹੜੇ ਉਹਨਾਂ ਨੇ ਹਾਰਵੈਸਟਿੰਗ ਪਲਾਨ ਕਰਨੀ ਹੈ ਥੋੜਾ ਜਿਹਾ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਹੀ ਕਰਨੀ ਚਾਹੀਦੀ ਹੈ ਮੈਮ ਆਮ ਲੋਕਾਂ ਨਾਸਤੇ ਮੌਸਮ ਦੇ ਵਿੱਚ ਠੰਡ ਦੇ ਕਿੜੀ ਉਹ ਦੇਖਣ ਨੂੰ ਮਿਲ ਸਕਦੀ ਹੈ Thank <laughs> you. ਜੀ ਕਿਉਂਕਿ ਅਸੀਂ ਦੇਖਿਆ ਕਿ ਇਸ ਵਾਰੀ ਮਾਰਚ ਦੇ ਮਹੀਨੇ ਪਹਿਲਾਂ ਵੀ ਡਬਲਯੂ ਡੀ ਸਿਸਟਮ ਕਾਫੀ ਡਿਵੈਲਪ ਹੋਏ ਨੇ ਔਰ ਹੁਣ ਵੀ ਡਬਲਯੂ ਡੀ ਸਿਸਟਮ ਦਾ ਇਫੈਕਟ ਹੈ ਸੋ ਇਹਦੇ ਕਰਕੇ ਜਿਹੜੀ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਮਾਰਚ ਦੇ ਮਹੀਨੇ ਚ ਰਹੀਆਂ ਨੇ ਇੱਕ ਦੋ ਦਿਨ ਸਾਨੂੰ ਇੰਟੈਂਸ ਹੀਟ ਫੀਲ ਹੁੰਦੀ ਸੀ ਔਰ ਉਹਦੇ ਤੋਂ ਬਾਅਦ ਫਿਰ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਂਦੀ ਸੀ ਹੁਣ ਵੀ ਡਬਲਯੂ ਡੀ ਸਿਸਟਮ ਬਣਿਆ ਹੋਇਆ ਸੋ ਉਹਦੇ ਕਰਕੇ ਜਿਹੜੀਆਂ ਵੇਰੀਏਬਲ ਕੰਡੀਸ਼ਨਸ ਬਣੀਆਂ ਰਹਿਦੀਆਂ ਨੇ ਸੋ ਸਾਰਿਆਂ ਨੂੰ ਉਹਦਾ ਬੜਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਸ ਤਰ੍ਹਾਂ ਦੀਆਂ ਵੇਰੀਏਬਲ ਵ ਕੋਈ ਨੁਕਸਾਨ ਨਾ ਹੋ ਸਕੇ ਧੰਨਵਾਦ